ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਿਰਾਸਤ YouTube channel ਦੇਖ ਰਹੀਆਂ ਸਭ ਸੰਗਤਾਂ ਦਾ ਸਵਾਗਤ ਹੈ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਇੱਕ ਵਿਸ਼ੇ ਦੇ ਉੱਪਰ ਗੱਲ ਕਰਨੀ ਹੈ, ਕਿਉਂਕਿ ਅਕਸਰ ਆਪਾਂ ਸੰਗਤ ਦੇ ਵਿੱਚ ਵੀਡੀਓ ਬਣਾਉਣ ਦਾ ਯਤਨ ਕਰਦੇ ਹਾਂ, ਪਰ ਅੱਜ ਇੱਕ ਵਿਚਾਰ ਮਨ ਦੇ ਵਿੱਚ ਆਇਆ ਤੇ ਕੋਸ਼ਿਸ਼ ਕੀਤੀ ਕਿ ਅੱਜ ਸੰਗਤਾਂ ਦੇ ਨਾਲ ਇਹ ਵਿਚਾਰ ਸਾਂਝਾ ਕੀਤਾ ਜਾਵੇ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਸਮਾਜ ਦੇ ਵਿੱਚ ਵੇਖ ਰਹੇ ਹਾਂ ਕਿ ਸਾਡੇ ਪਰਿਵਾਰਕ ਰਿਸ਼ਤੇ ਬਹੁਤ ਤਾਰ-ਤਾਰ ਹੋ ਚੁੱਕੇ ਹਨ। ਪੱਛਮ ਦਾ ਪ੍ਰਭਾਵ ਸਾਡੇ ਉੱਪਰ ਇਤਨਾ ਵੱਧ ਗਿਆ ਹੈ ਕਿ ਅੱਜ ਅਸੀਂ ਇਕਹਿਰੇ ਪਰਿਵਾਰਾਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਤੇ ਕੇਵਲ ਤੇ ਕੇਵਲ ਇਕਹਿਰੇ ਪਰਿਵਾਰਾਂ ਦੇ ਵਿੱਚ ਹੀ ਰਹਿਣਾ ਸ਼ੁਰੂ ਨਹੀਂ ਕੀਤਾ, ਇਸ ਦੇ ਨਾਲ ਨਾਲ ਅਸੀਂ ਆਪਣੇ ਪਰਿਵਾਰ ਨਾਲੋਂ ਵੀ ਬਹੁਤ ਦੂਰ ਹੋ ਕੇ ਰਹਿੰਦੇ ਹਾਂ। ਜੇਕਰ ਸਾਰਾ ਪਰਿਵਾਰ ਪਿੰਡ ਰਹਿੰਦਾ ਹੈ ਅਤੇ ਵੱਡਾ ਭਰਾ ਸ਼ਹਿਰ ਦੇ ਵਿੱਚ ਚਲਿਆ ਗਿਆ, ਛੋਟਾ ਕਿਸੇ ਹੋਰ ਪਰਿਵਾਰ ਦੇਸ਼ ਦੇ ਵਿੱਚ ਚਲਿਆ ਗਿਆ ਪਰਿਵਾਰ ਲੈ ਕੇ, ਮਾਪੇ ਪਿੰਡ ਰਹਿ ਜਾਂਦੇ ਨੇ। ਜਿਹੜਾ ਪਰਿਵਾਰ ਪਿੰਡ ਦੇ ਵਿੱਚ ਇਕੱਠਾ ਰਹਿੰਦਾ ਸੀ, ਜਦੋਂ ਜਵਾਨ ਹੋਇਆ, ਵਿਆਹਿਆ ਗਿਆ, ਆਪੋ ਆਪਣੇ ਕੰਮ ਕਾਰਾਂ ਨੂੰ ਲੈ ਕੇ ਤੇ ਵਿਦੇਸ਼ਾਂ ਦੇ ਵਿੱਚ ਜਾਂ ਦੇਸ਼ ਦੇ ਵਿੱਚ ਹੀ ਵੱਖੋ ਵੱਖਰੇ ਸਥਾਨਾਂ ਦੇ ਉੱਪਰ ਰਹਿ ਕੇ ਆਪਣਾ ਜੀਵਨ ਬਸਰ ਕਰਦਾ ਹੈ। ਅਤੇ ਆਪਾਂ ਵੇਖਦੇ ਹਾਂ ਕਿ ਬਹੁਤ ਮੁਸ਼ਕਿਲ ਦੇ ਨਾਲ, ਬਹੁਤ ਲੰਮੇ ਸਮੇਂ ਬਾਅਦ ਕਿਸੇ ਖਾਸ ਪ੍ਰੋਗਰਾਮ ਦੇ ਉੱਪਰ ਹੀ ਪਰਿਵਾਰ ਇਕੱਠਾ ਹੁੰਦਾ ਹੈ। ਅਕਸਰ ਫੋਨ ਦੇ ਉੱਪਰ ਹੀ ਗੱਲਬਾਤ ਹੁੰਦੀ ਹੈ। ਜੇਕਰ ਰਾਤ ਬਰਾਤੇ ਜਾਂ ਕੋਈ ਅਭੀ ਨਬੀ ਹੋ ਜਾਵੇ, ਲੋੜ ਪਵੇ, ਤੇ ਪਰਿਵਾਰ ਦੇ ਨਾਲੋਂ ਪਹਿਲਾਂ ਗੁਆਂਢੀ ਜਿਹੜੇ ਹਨ ਉਹ ਸਹਾਇਤਾ ਕਰਦੇ ਨੇ। ਤੇ ਅੱਜ ਕੱਲ੍ਹ ਤੇ ਇਵੇਂ ਦਾ ਸਮਾਂ ਆ ਗਿਆ ਕਿ ਗੁਆਂਢੀ ਵੀ ਸਾਡੀ ਮਦਦ ਕਰਨ ਵਾਸਤੇ ਤਿਆਰ ਨਹੀਂ ਹੁੰਦੇ। ਉਸ ਦਾ ਕਾਰਨ ਹੈ ਕਿ ਅਸੀਂ ਆਪਣੇ ਮੂਲ, ਆਪਣੇ ਸੱਭਿਆਚਾਰ ਦੇ ਨਾਲੋਂ ਟੁੱਟ ਗਏ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਸਾਨੂੰ ਪਰਿਵਾਰ ਦੇ ਵਿੱਚ ਜੋੜ ਕੇ ਰੱਖਦਾ ਹੈ। ਅਸੀਂ ਬਤੌਰ ਸਿੱਖ ਇੱਕ ਪਰਿਵਾਰ ਹਾਂ। ਇਸ ਦੇ ਨਾਲ ਅਸੀਂ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਵੀ ਸੰਭਾਲਣਾ ਹੈ। ਮਾਤਾ ਪਿਤਾ ਦੇ ਨਾਲ ਪਰਿਵਾਰ ਦੇ ਵਿੱਚ ਕਿਵੇਂ ਰਹਿਣਾ, ਮਾਤਾ ਪਿਤਾ ਦੇ ਕੀ ਫਰਜ਼ ਨੇ, ਬੱਚਿਆਂ ਦੇ ਕੀ ਫਰਜ਼ ਨੇ, ਇੱਕ ਅਧਿਆਪਕ ਦੇ ਕੀ ਫਰਜ਼ ਨੇ, ਵਿਦਿਆਰਥੀ ਦੇ ਕੀ ਫਰਜ਼ ਨੇ, ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ। ਤੇ ਆਓ ਆਪਾਂ 5-7 ਮਿੰਟ ਦੇ ਵਿੱਚ ਇਹ ਵਿਚਾਰ ਜਿਹੜੀ ਬਹੁਤ ਸੰਖੇਪ ਦੇ ਵਿੱਚ ਆਪ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ ਕਿ ਆਪਾਂ ਸਭ ਤੋਂ ਪਹਿਲਾਂ ਵੇਖਦੇ ਹਾਂ, ਕਿਉਂਕਿ ਅਕੈਡਮੀ ਦਾ ਸਲੋਗਨ ਹੈ ਆਪ ਸਵਰੋ, ਪਰਿਵਾਰ ਸਵਾਰੋ, ਸਮਾਜ ਆਪੇ ਸਵਰੇਗਾ। ਤੇ ਅਸੀਂ ਆਪ ਕਿਵੇਂ ਸਵਰ ਸਕਦੇ ਹਾਂ, ਆਪਣੇ ਆਪ ਨੂੰ ਕਿਵੇਂ ਸੁਧਾਰੀਏ? ਗੁਰੂ ਪਿਆਰ ਵਾਲਿਓ, ਜਦੋਂ ਆਪਾਂ ਵੇਖਦੇ ਹਾਂ ਕਿ ਮਨੁੱਖ ਵਿਗੜਦਾ ਕਿਉਂ, ਉਸ ਦਾ ਕਾਰਨ ਹੈ ਕਿ ਉਸ ਦੇ ਅੰਦਰੋਂ ਦਇਆ ਖਤਮ ਹੋ ਜਾਂਦੀ ਹੈ, ਉਸ ਦੇ ਅੰਦਰੋਂ ਤਰਸ ਦੀ ਭਾਵਨਾ ਖਤਮ ਹੋ ਜਾਂਦੀ ਹੈ। ਉਸ ਨੂੰ ਆਪਣੇ ਨਾ ਤੇ ਮਾਤਾ ਪਿਤਾ ਦੇ ਉੱਪਰ ਤਰਸ ਆ ਰਿਹਾ, ਨਾ ਉਸ ਨੂੰ ਆਪਣੇ ਆਪ ਦੇ ਉੱਪਰ ਹੀ ਤਰਸ ਆ ਰਿਹਾ ਹੈ। ਇਸ ਕਰਕੇ ਹੀ ਜਿਹੜੇ ਮਨੁੱਖ ਜਿਹੜੇ ਵੀਰ ਆਪਣੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਜਾਂਦੇ ਨੇ, ਉਹਨਾਂ ਦਾ ਵੀ ਇਹੀ ਵੱਡਾ ਕਾਰਨ ਹੁੰਦਾ ਹੈ, ਕਿਉਂਕਿ ਉਹ ਆਪਣੇ ਸਰੀਰ ਦੇ ਪ੍ਰਤੀ ਵੀ ਸੁਹਿਰਦਤਾ ਦੇ ਨਾਲ ਸੋਚਦੇ ਨਹੀਂ, ਉਹ ਆਪਣੇ ਸਰੀਰ ਦੇ ਪ੍ਰਤੀ ਵੀ ਜਾਗਰੂਕ ਨਹੀਂ, ਉਹ ਆਪਣੇ ਆਪ ਦੇ ਨਾਲ ਵੀ ਧੋਖਾ ਕਰ ਰਹੇ ਨੇ। ਤੇ ਜਿਨ੍ਹਾਂ ਨੂੰ ਆਪਣੇ ਆਪ ਦੇ ਉੱਪਰ ਤਰਸ ਨਹੀਂ ਆਉਂਦਾ, ਉਹ ਦੂਸਰਿਆਂ ਦੇ ਉੱਪਰ ਤਰਸ ਕਿਵੇਂ ਕਰ ਸਕਦੇ ਨੇ? ਇਸ ਕਰਕੇ ਸਭ ਤੋਂ ਪਹਿਲਾਂ ਮਨੁੱਖ ਨੇ ਆਪਣੇ ਆਪ ਨੂੰ ਸੁਧਾਰਨਾ ਹੈ। ਸਾਡੀ ਅਕਾਲ ਤਖਤ ਦੀ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਅੰਦਰ ਸਿੱਖ ਦੀ ਦੋ ਤਰ੍ਹਾਂ ਦੀ ਰਹਿਣੀ ਦੱਸੀ ਗਈ ਹੈ। ਇੱਕ ਸ਼ਖਸੀ ਰਹਿਣੀ ਹੈ, ਇੱਕ ਪੰਥਕ ਰਹਿਣੀ ਹੈ। ਸ਼ਖਸੀ ਰਹਿਣੀ ਤੋਂ ਭਾਵ ਹੈ ਕਿ ਜਿਵੇਂ ਦੀ ਮਨੁੱਖ ਦੀ ਸ਼ਖਸੀਅਤ ਹੋਵੇਗੀ, ਉਵੇਂ ਦਾ ਸਮਾਜ ਬਣੇਗਾ, ਉਵੇਂ ਦਾ ਪੰਥ ਹੋਵੇਗਾ। ਜੇਕਰ ਸ਼ਖਸੀਅਤ ਗੁਰਮੁਖਾਂ ਵਾਲੀ ਹੈ ਤੇ ਪੰਥ ਗੁਰਮੁਖਾਂ ਵਾਲਾ ਹੋਵੇਗਾ। ਜੇਕਰ ਸ਼ਖਸੀਅਤ ਮਨਮੁਖਾਂ ਵਾਲੀ ਹੈ ਤੇ ਪੰਥ ਮਨਮੁਖਾਂ ਦਾ ਹੋਵੇਗਾ। ਇਸ ਕਰਕੇ ਆਪਾਂ ਵੇਖਣਾ ਹੈ ਕਿ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੰਥ ਦੇ ਵਾਰਸ ਬਣ ਕੇ ਗੁਰਮੁਖਾਂ ਵਾਲਾ ਪੰਥ ਉਸਾਰਨਾ ਜਾਂ ਮਨਮੁਖਾਂ ਵਾਲਾ ਪੰਥ ਬਣਾਉਣਾ ਹੈ। ਉਸ ਦਾ ਕਾਰਨ ਆਪਾਂ ਵੇਖਦੇ ਹਾਂ ਕਿ ਅੱਜ ਸਾਡੇ ਸਮਾਜ ਦੇ ਅੰਦਰ ਜਿਹੜਾ ਡੇਰਾਵਾਦ ਹੈ ਜਾਂ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਉਸ ਨੇ ਸਾਨੂੰ ਇਤਨਾ ਕੁ ਜ਼ਿਆਦਾ ਪਿਛੋਕੜ ਵੱਲ ਪਿਛਾਂਹ ਨੂੰ ਖਿੱਚ ਦਿੱਤਾ ਹੈ, ਅਸੀਂ ਸਮਾਜ ਦੇ ਹਾਣੀ ਨਹੀਂ ਬਣ ਕੇ ਚੱਲ ਪਾ ਰਹੇ ਜਾਂ ਸਾਡੇ ਉੱਪਰ ਪੱਛਮ ਦਾ ਪ੍ਰਭਾਵ ਵੱਧਦਾ ਜਾ ਰਿਹਾ। ਇਹਨਾਂ ਦੋਵਾਂ ਕਾਰਨਾਂ ਦੇ ਕਰਕੇ ਅਸੀਂ ਆਪਣੇ ਪਰਿਵਾਰ ਦੇ ਨਾਲੋਂ ਟੁੱਟ ਜਾਂਦੇ ਹਾਂ। ਇਸ ਦਾ ਵੱਡਾ ਕਾਰਨ ਇਹ ਹੁੰਦਾ ਹੈ ਕਿ ਅਕਸਰ ਆਪਾਂ ਵੇਖਦੇ ਹਾਂ ਕਿ ਸਾਡੇ ਬਜ਼ੁਰਗ ਜਦੋਂ ਘਰ ਦੇ ਵਿੱਚ ਕੋਈ ਸਮਾਗਮ ਹੁੰਦਾ ਹੈ, ਪ੍ਰੋਗਰਾਮ ਹੁੰਦਾ ਹੈ, ਤੇ ਉਹ ਸ਼ਰਾਬ ਦੀਆਂ ਬੋਤਲਾਂ ਖੋਲ੍ਹ ਕੇ ਬੈਠ ਜਾਂਦੇ ਨੇ। ਤੇ ਜਦੋਂ ਉਹਨਾਂ ਨੂੰ ਛੋਟੇ ਛੋਟੇ ਬੱਚੇ, ਉਹਨਾਂ ਦੇ ਪੋਤੇ ਪੋਤਰੀਆਂ ਵੇਖਦੇ ਨੇ ਕਿ ਸਾਡੇ ਬਾਬੇ, ਸਾਡੇ ਬਜ਼ੁਰਗ ਸ਼ਰਾਬ ਪੀ ਰਹੇ ਨੇ ਜਾਂ ਨਸ਼ੇ ਦਾ ਸੇਵਨ ਕਰ ਰਹੇ ਨੇ, ਤੇ ਅਕਸਰ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅਸੀਂ ਵੀ ਇਹ ਚੀਜ਼ਾਂ ਦੀ ਵਰਤੋਂ ਕਰੀਏ। ਤੇ ਜੇਕਰ ਉਹ ਕਰਨ ਬਾਰੇ ਜਾਂ ਕੋਈ ਇਹੋ ਜਿਹੀ ਗੱਲ ਕਰਦੇ ਵੀ ਨੇ, ਕਿਉਂਕਿ ਆਪਾਂ ਆਮ ਹੀ ਸਮਾਜ ਦੇ ਵਿੱਚ ਵੇਖਦੇ ਹਾਂ, ਤੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ ਕਿ ਪੁੱਤ, ਅਜੇ ਤੁਸੀਂ ਛੋਟੇ ਹੋ, ਇਹ ਤੁਹਾਡੇ ਵਾਸਤੇ ਨਹੀਂ। ਤੇ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅਸੀਂ ਵੱਡੇ ਹੋਵਾਂਗੇ, ਅਸੀਂ ਵੀ ਇਹਨਾਂ ਚੀਜ਼ਾਂ ਦਾ ਸੇਵਨ ਕਰਾਂਗੇ। ਅਤੇ ਹੌਲੀ ਹੌਲੀ ਇਸੇ ਤਰ੍ਹਾਂ ਤਰ੍ਹਾਂ ਹੁੰਦਾ ਹੈ, ਉਹ ਨਸ਼ੇ ਦੇ ਵਿੱਚ ਗਲਤਾਨ ਹੁੰਦੇ ਨੇ। ਪਰ ਇਹ ਪਿਰਤ ਕਿੱਥੋਂ ਪਈ? ਘਰ ਦੇ ਵਿੱਚੋਂ। ਜੇਕਰ ਘਰ ਦੇ ਵਿੱਚ ਮਾਤਾ ਪਿਤਾ ਗੁਰਬਾਣੀ ਦਾ ਨਿਤਨੇਮ ਕਰਨ, ਗੁਰਬਾਣੀ ਦਾ ਜਾਪ ਕਰਨ, ਫਿਰ ਸੁਭਾਵਿਕ ਹੈ ਕਿ ਇਹ ਖਤਰਾ ਘਟ ਜਾਂਦਾ ਹੈ। ਫਿਰ ਖਤਰਾ ਬਣਦਾ ਹੈ ਸਮਾਜ ਦੇ ਵਿੱਚੋਂ, ਕਿ ਸਮਾਜ ਦੇ ਵਿੱਚ ਉਸ ਦਾ ਬਹਿਣ ਖਲੋਣ ਕਿਵੇਂ ਦਾ ਹੈ, ਉਹ ਸਮਾਜ ਦੇ ਵਿੱਚ ਕਿੰਨਾਂ ਲੋਕਾਂ ਦੇ ਵਿੱਚ ਵਿਚਰ ਰਿਹਾ, ਫਿਰ ਜਾ ਕੇ ਉਹ ਨਸ਼ੇ ਦੇ ਵਿੱਚ ਗਲਤਾਨ ਹੋਵੇਗਾ। ਪਰ ਜੇਕਰ ਆਪਾਂ ਉਸ ਦੀ ਸੰਭਾਲ ਕਰਨੀ ਹੈ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਫਰਜ਼ਾਂ ਨੂੰ ਪਹਿਚਾਨਣਾ ਪਵੇਗਾ। ਜੇਕਰ ਆਪਾਂ ਅਕਸਰ ਕਹਿੰਦੇ ਹਾਂ ਕਿ ਇਹਦੇ ਨਾਲੋਂ ਤੇ ਫਲਾਣਾ ਪਿਓ ਹੁੰਦਾ ਹੀ ਨਾ ਤੇ ਚੰਗਾ ਸੀ, ਉਸ ਦਾ ਕਾਰਨ ਕਿਉਂਕਿ ਉਸਨੇ ਆਪਣੇ ਫਰਜ਼ਾਂ ਨੂੰ ਨਹੀਂ ਪਹਿਚਾਣਿਆ।
ਫਰਜ਼ਾਂ ਨੂੰ ਨਾ ਪਹਿਚਾਨਣ ਕਰਕੇ ਬੱਚੇ ਅਖੀਰ ਦੇ ਉੱਪਰ ਇਹ ਕਹਿਣਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਤੇ ਇਸ ਨੂੰ ਆਪਣਾ ਪਿਓ ਮੰਨਦੇ ਨਹੀਂ, ਇਸ ਨੇ ਪਿਓ ਵਾਲਾ ਕੰਮ ਹੀ ਕੋਈ ਨਹੀਂ ਕੀਤਾ। ਉਸ ਦਾ ਕਾਰਨ ਕਿਉਂਕਿ ਜਿਸ ਪਿਤਾ ਨੇ ਬੱਚੇ ਦੀਆਂ ਸਾਰੀਆਂ ਰੀਝਾਂ ਨੂੰ ਪੂਰਾ ਕਰਨਾ ਸੀ, ਜਿਸ ਪਿਤਾ ਨੇ ਆਪਣੇ ਬੱਚੇ ਨੂੰ ਸਮਾਜ ਦਾ ਹਾਣੀ ਬਣਾਉਣਾ ਸੀ, ਉਸ ਪਿਤਾ ਨੇ ਆਪਣੀ ਕਮਾਈ ਦਾ ਵੱਡਾ ਹਿੱਸਾ ਆਪਣੀ ਸਰੀਰਕ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ, ਆਪਣੇ ਨਸ਼ੇ ਦੀ ਪੂਰਤੀ ਵਾਸਤੇ ਖਰਚ ਕੀਤਾ ਤੇ ਬੱਚਿਆਂ ਦੀ ਜਿਹੜੀ ਸਾਂਭ ਸੰਭਾਲ ਸੀ ਉਸ ਨੂੰ ਖਤਮ ਕਰ ਦਿੱਤਾ, ਉਸ ਨੂੰ ਵਿਸਾਰ ਦਿੱਤਾ। ਬੱਚਿਆਂ ਪ੍ਰਤੀ ਜੋ ਪਿਤਾ ਦੇ ਫਰਜ਼ ਸਨ ਉਹਨਾਂ ਤੋਂ ਭਗੌੜਾ ਹੋਣ ਕਰਕੇ ਬੱਚਿਆਂ ਦੇ ਵਿੱਚ ਉਸ ਦਾ ਜਿਹੜਾ ਸਤਿਕਾਰ ਸੀ ਉਹ ਖਤਮ ਹੋ ਗਿਆ। ਇਸ ਕਰਕੇ ਸਭ ਤੋਂ ਪਹਿਲਾਂ ਪਿਤਾ ਦਾ ਫਰਜ਼ ਹੈ, ਕਿਉਂਕਿ ਪਿਤਾ ਮਾਤਾ ਕੋਈ ਪਦਵੀ ਨਹੀਂ। ਇਹ ਇੱਕ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦੇ ਵਿੱਚ ਇਹਨਾਂ ਦੇ ਫਰਜ਼ ਸਮਝਾਉਂਦਿਆਂ ਕਿਹਾ, ਮਾਤਾ ਮਤ, ਪਿਤਾ ਸੰਤੋਖ। ਸੰਤੋਖ ਪਿਤਾ ਤੋਂ ਸਿੱਖਣਾ ਚਾਹੀਦਾ ਹੈ ਤੇ ਮੱਤ ਮਾਤਾ ਤੋਂ ਸਿੱਖਣੀ ਚਾਹੀਦੀ ਹੈ। ਮੱਤ ਮਾਂ ਦੇ ਨਿਆਈਂ ਕੰਮ ਕਰਦੀ ਹੈ ਤੇ ਸੰਤੋਖ ਪਿਤਾ ਦੇ ਨਿਆਈਂ ਕੰਮ ਕਰਦਾ ਹੈ। ਜੇਕਰ ਪਿਤਾ ਦੇ ਵਿੱਚ ਸੰਤੋਖ ਦਾ ਗੁਣ ਹੈ ਤੇ ਉਹ ਪਿਤਾ ਕਹਾਉਣ ਦਾ ਹੱਕਦਾਰ, ਤੇ ਜੇ ਮਾਤਾ ਦੇ ਵਿੱਚ ਮੱਤ ਹੈ ਤੇ ਉਹ ਮਾਤਾ ਕਹਾਉਣ ਦੇ ਹੱਕਦਾਰ ਹੈ। ਜੇਕਰ ਇਹਨਾਂ ਦੇ ਵਿੱਚ ਗੁਣ ਨਹੀਂ ਤੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦਾ ਉਪਦੇਸ਼ ਦਿੱਤਾ, ਸਾਂਝ ਕਰੀਜੈ ਗੁਣਾ ਕੇਰੀ ਛੋਡ ਅਵਗਣ ਚੱਲੀਐ। ਜਦੋਂ ਸਾਡੇ ਵਿੱਚ ਔਗਣ ਹੋਣਗੇ ਤੇ ਅਕਸਰ ਹੀ ਸਾਡੇ ਰਿਸ਼ਤੇਦਾਰ ਭੈਣ ਭਰਾ ਸਾਨੂੰ ਛੱਡ ਕੇ ਚਲੇ ਜਾਣਗੇ। ਇਸ ਤੋਂ ਬਾਅਦ ਦੂਜੇ ਨੰਬਰ ਤੇ ਗੱਲ ਆਉਂਦੀ ਹੈ ਕਿ ਅਸੀਂ ਬੱਚਿਆਂ ਨੂੰ ਸਿੱਖਿਆ ਕਿਵੇਂ ਦੀ ਦੇ ਰਹੇ ਹਾਂ। ਅਕਸਰ ਅਸੀਂ ਸਮਾਜ ਦੇ ਵਿੱਚ ਵੇਖਦੇ ਹਾਂ, ਸਾਡੀ ਰਿਸ਼ਤੇਦਾਰੀ ਦੇ ਵਿੱਚ, ਮੈਂ ਕੱਲ੍ਹ ਰਾਤ ਹੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਹੋ ਕੇ ਆਇਆ ਤੇ ਸਾਡੇ ਉੱਥੇ ਭਰਾ ਲੱਗਦੇ ਨੇ, ਭਰਜਾਈ ਜੀ ਹੋਣਾਂ ਨੇ ਕੋਈ ਸਮਾਨ ਲੈ ਕੇ ਆਂਦਾ ਬਾਜ਼ਾਰ ਦੇ ਵਿੱਚੋਂ, ਭਰਾ ਭਰਜਾਈ ਬਾਹਰ ਗਏ, ਉਹਨਾਂ ਨੇ ਕੋਈ ਸੂਟ ਵਗੈਰਾ ਲੈ ਕੇ ਆਉਣੇ ਸੀ, ਗਰਮ ਕੱਪੜੇ ਲੈ ਕੇ ਆਉਣੇ ਸੀ, ਲੈ ਕੇ ਆਏ ਤੇ ਸਾਡੀ ਭੈਣ ਆ ਬਹੁਤ ਛੋਟੀ ਹੈ ਅਜੇ, ਉਸ ਨੇ ਨਾਲ ਹੀ ਕਹਿਣਾ ਸ਼ੁਰੂ ਕਰ ਦਿੱਤਾ, ਕਹਿਣ ਲੱਗੀ ਕਿ ਭਰਜਾਈ ਜੀ ਵਾਸਤੇ ਲੈ ਕੇ ਆਂਦਾ ਹੈ ਤੇ ਸਮਾਨ, ਕੱਪੜੇ ਲਿਆਂਦੇ ਹਨ, ਤੇ ਮੇਰੇ ਵਾਸਤੇ ਵੀ ਚਾਹੀਦੇ ਨੇ। ਤੇ ਨਾਲ ਹੀ ਸਾਡੇ ਜਿਹੜੇ ਉਹਨਾਂ ਦੇ ਮਾਤਾ ਹੈ, ਉਹਨਾਂ ਨੇ ਝਿੜਕਣਾ ਸ਼ੁਰੂ ਕਰ ਦਿੱਤਾ ਬੱਚੀ ਨੂੰ, ਕਹਿਣ ਲੱਗੇ, ਪੁੱਤ ਤੇਰਾ ਉਸ ਦੇ ਨਾਲ ਇਸ ਤਰੀਕੇ ਦਾ ਸਲੂਕ ਜਾਇਜ਼ ਨਹੀਂ, ਕਿਉਂਕਿ ਜਿਹੜੇ ਕੰਮ, ਜਿਹੜੀ ਚੀਜ਼ ਨੂੰਹ ਵਾਸਤੇ ਜ਼ਰੂਰੀ ਹੈ, ਲੋੜੀਂਦੀ ਹੈ, ਉਹ ਉਸ ਨੂੰ ਲਿਆ ਕੇ ਦੇਣੀ ਹੈ। ਜਿਹੜੀ ਤੇਰੀ ਜ਼ਰੂਰਤ ਹੈ ਤੈਨੂੰ ਵੀ ਲਿਆ ਕੇ ਤੇਰੀ ਵੀ ਜ਼ਰੂਰਤ ਪੂਰੀ ਕੀਤੀ ਜਾਵੇਗੀ। ਪਰ ਇਹ ਮੱਤ ਦੇ ਵਿੱਚ ਲੈ ਕੇ ਆਉਣਾ ਕਿ ਜਿਹੜੀ ਚੀਜ਼ ਮੇਰੀ ਭਰਜਾਈ ਨੂੰ ਮਿਲੀ ਹੈ ਉਹ ਨਾਲ ਦੀ ਨਾਲ ਹੀ ਮੈਨੂੰ ਵੀ ਮਿਲੇ, ਇਹ ਘਰਾਂ ਦੇ ਵਿੱਚ ਵਖਰੇਵਾਂ ਪਾ ਦਿੰਦੀ। ਤੇ ਜੇਕਰ ਮਾਪੇ ਇਹ ਕਹਿਣਾ ਸ਼ੁਰੂ ਕਰ ਦੇਣ ਪੁੱਤਰ ਨੂੰ ਕਿ ਤੂੰ ਆਪਣੀ ਘਰਵਾਲੀ ਵਾਸਤੇ ਤੇ ਸਮਾਨ ਲੈ ਕੇ ਆਂਦਾ, ਪਰ ਸਾਡੀ ਧੀ ਵਾਸਤੇ ਕੁਝ ਨਹੀਂ ਲਿਆਂਦਾ, ਸਾਡੀ ਧੀ ਰੋ ਰਹੀ ਆ, ਤੇ ਹੋ ਸਕਦਾ ਹੈ ਕਿ ਧੀ ਦੇ ਕੋਲ ਪਹਿਲਾਂ ਹੀ ਪਾਉਣ ਵਾਸਤੇ ਬਹੁਤ ਕੁਝ ਹੋਵੇ, ਪਰ ਇੱਕ ਜਿਹੜੀ ਮਨ ਦੇ ਵਿੱਚ ਜਿੱਦ ਹੈ ਉਹ ਘਰਾਂ ਦੇ ਵਿੱਚ ਵਖਰੇਵਾਂ ਪਾ ਦਿੰਦੀ। ਤੇ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦਾ ਉਪਦੇਸ਼ ਦਿੰਦੇ ਹੋਏ ਸਮਝਾਇਆ ਕਹਿਣ ਦੇ ਪਿਆਰਿਓ, ਇਹ ਫਰਜ਼ਾਂ ਦੀ ਸਾਂਝ ਹੈ, ਇਹ ਗੁਣਾਂ ਦੀ ਸਾਂਝ ਹੈ। ਜੇਕਰ ਗੁਣ ਤੁਹਾਡੇ ਅੰਦਰ ਹਨ, ਜੇਕਰ ਤੁਹਾਡੇ ਅੰਦਰ ਮੱਤ ਹੈ, ਤੇ ਤੁਸੀਂ ਆਪਣੇ ਪਰਿਵਾਰ ਨੂੰ ਸੰਭਾਲ ਕੇ ਇਕੱਠਿਆਂ ਰੱਖ ਕੇ ਤੁਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਆਪਾਂ ਵੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਸ਼ਰੀਕਾ ਵਧ ਜਾਂਦਾ। ਤੇ ਮੈਂ ਪਿਛਲੇ ਦਿਨੀਂ ਯੂਨੀਵਰਸਿਟੀ ਦੇ ਵਿੱਚ ਇਹ ਖੋਜ ਕਰ ਰਿਹਾ ਸਾਂ ਕਿ ਅਸਲ ਦੇ ਵਿੱਚ ਸ਼ਰੀਕ ਲਫ਼ਜ਼ ਦਾ ਮਤਲਬ ਕੀ ਹੁੰਦਾ ਹੈ, ਇਹ ਕਿੱਥੋਂ ਪੈਦਾ ਹੋਇਆ, ਇਸ ਦਾ ਪਿਛੋਕੜ ਕੀ ਹੈ, ਇਸ ਸ਼ਬਦ ਦੀ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਅਕਸਰ ਆਪਾਂ ਕਹਿ ਦਿੰਦੇ ਹਾਂ ਕਿ ਫਲਾਣੇ ਦੇ ਨਾਲ ਸਾਡਾ ਸ਼ਰੀਕਾ ਹੈ, ਇਹ ਸਾਡਾ ਸ਼ਰੀਕਾ ਪਰਿਵਾਰ ਹੈ, ਪਰ ਸ਼ਰੀਕਾ ਸ਼ਬਦ ਕਿੱਥੋਂ ਪੈਦਾ ਹੋਇਆ ਤੇ ਇਸ ਦਾ ਪਿਛੋਕੜ ਜਾਣਦੇ ਜਾਣਦੇ ਸਾਨੂੰ ਇਹ ਪਤਾ ਲੱਗਾ ਕਿ ਜਦੋਂ ਪਹਿਲਾਂ ਪਿੰਡਾਂ ਦੇ ਵਿੱਚ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ, ਸਾਡੇ ਜਿਹੜੇ ਆਪਣੇ ਸਾਕ ਸੰਬੰਧੀ ਖੂਨ ਦਾ ਰਿਸ਼ਤਾ ਹੁੰਦਾ ਸੀ, ਉਹ ਸਾਰੇ ਇੱਕੋ ਥਾਂ ਦੇ ਉੱਪਰ ਵਸਿਆ ਕਰਦੇ ਸਨ ਤੇ ਉਹੀ ਸਾਡੇ ਆਂਢੀ ਗੁਆਂਢੀ ਵੀ ਹੋਇਆ ਕਰਦੇ ਸਨ। ਤੇ ਉਦੋਂ ਇਹ ਗੱਲ ਪ੍ਰਚਾਰੀ ਜਾਂਦੀ ਸੀ ਕਿ ਇਹ ਸਾਡਾ ਸ਼ਰੀਕਾ ਪਰਿਵਾਰ ਹੈ, ਜਿਹੜਾ ਸਾਡੀ ਸ਼ਿਰਕਤ ਕਰਦਾ ਹੈ, ਜਿਹੜਾ ਸਾਡੇ ਨਾਲ ਸਾਡੇ ਦੁੱਖ ਸੁੱਖ ਦਾ ਭਾਈਵਾਲ ਹੈ, ਉਸ ਨੂੰ ਕਿਹਾ ਜਾਂਦਾ ਸੀ ਇਹ ਸ਼ਰੀਕਾ ਭਾਈਚਾਰਾ। ਪਰ ਅੱਜ ਸਾਡੇ ਵਿੱਚ ਕੀ ਬਣ ਗਿਆ? ਜਿਹੜਾ ਇੱਕ ਦੂਜੇ ਦੇ ਨਾਲ ਈਰਖਾ ਕਰਦਾ ਹੈ, ਜਿਹੜਾ ਇੱਕ ਦੂਜੇ ਦੀ ਹੇਠੀ ਕਰਦਾ ਹੈ, ਆਪਾਂ ਉਸ ਨੂੰ ਸ਼ਰੀਕਾ ਕਹਿ ਕੇ ਜਾਂ ਸ਼ਰੀਕ ਕਹਿ ਕੇ ਪੁਕਾਰਦੇ ਹਾਂ। ਪਿਆਰੋ, ਇੱਦਾਂ ਨਹੀਂ। ਅਸੀਂ ਵੇਖਦੇ ਹਾਂ, ਕਿਉਂਕਿ ਮੈਂ ਪਿਛਲੇ ਦਿਨੀਂ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਗੁਰੂ ਪਿਆਰ ਵਾਲਿਓ, ਕਦੀ ਸੋਚ ਕੇ ਦੇਖਿਓ ਕਿ ਦੋ ਭਰਾ ਹਨ, ਵੱਡਾ ਭਰਾ ਭਾਵੇਂ ਸਰੀਰ ਦਾ ਕਮਜ਼ੋਰ ਹੋਵੇ, ਭਾਵੇਂ ਉਹ ਬਿਮਾਰ ਪਿਆ ਹੋਵੇ ਮੰਜੇ ਦੇ ਉੱਪਰ, ਪਰ ਜੇਕਰ ਛੋਟਾ ਭਰਾ ਘਰੇ ਆ ਕੇ ਕਹਿ ਦੇਵੇ ਨਾ ਕਿ ਭਾਈ ਜੀ, ਵੀਰ ਜੀ, ਅੱਜ ਮੈਂ ਬਾਹਰ ਗਿਆ ਸੀ, ਸਕੂਲ ਗਿਆ ਸਾਂ ਤੇ ਸਕੂਲ ਦੇ ਵਿੱਚ ਮੈਨੂੰ ਮੁੰਡਿਆਂ ਨੇ ਤੰਗ ਕੀਤਾ ਹੈ, ਮੇਰੇ ਨਾਲ ਝਗੜਾ ਕੀਤਾ ਹੈ, ਤੇ ਉਹ ਭਰਾ ਉਸੇ ਵੇਲੇ ਬਿਮਾਰ ਵੀ ਮੰਜੇ ਤੋਂ ਉੱਠ ਕੇ ਤਿਆਰ ਹੋ ਜਾਂਦਾ ਹੈ ਕਿ ਚੱਲ, ਮੇਰੇ ਭਰਾ ਨੂੰ ਕੋਈ ਦੁਨੀਆ ਦੇ ਵਿੱਚ ਕੋਈ ਵੀ ਕਹਿ ਦੇਵੇ ਤੇ ਮੈਂ ਕਿਵੇਂ ਸਹਾਰ ਸਕਦਾ ਹਾਂ, ਮੇਰਾ ਜਿਊਣਾ ਕਿਸ ਕੰਮ ਦਾ ਜੇਕਰ ਮੇਰੇ ਭਰਾ ਨੂੰ ਕਿਸੇ ਨੇ ਕੋਈ ਗੱਲ ਕਹਿ ਦਿੱਤੀ। ਤੇ ਉਹ ਉਸੇ ਵੇਲੇ ਤਿਆਰ ਹੋ ਜਾਂਦਾ। ਮਾਪੇ ਰੋਕਦੇ ਨੇ ਕਿ ਪੁੱਤਰ, ਆਪਾਂ ਲੜਾਈ ਦੇ ਵਿੱਚੋਂ ਕੀ ਲੈਣਾ, ਆਪਾਂ ਲੜਨਾ ਨਹੀਂ। ਪਰ ਭਰਾ ਕਹਿੰਦਾ ਹੈ ਕਿ ਮਾਤਾ, ਮੇਰਾ ਜਿਊਣਾ ਕੀ ਜੇ ਮੇਰੇ ਛੋਟੇ ਭਰਾ ਨੂੰ ਕਿਸੇ ਨੇ ਕੋਈ ਗੱਲ ਕਹਿ ਦਿੱਤੀ, ਮੇਰੇ ਛੋਟੇ ਭਰਾ ਨੂੰ ਜੇ ਕੋਈ ਓਏ ਕਹਿ ਗਿਆ, ਮੇਰੇ ਛੋਟੇ ਭਾਈ ਨੂੰ ਜੇ ਕੋਈ ਵੰਗਾਰ ਗਿਆ, ਤੇ ਮੇਰਾ ਸੰਸਾਰ ਦੇ ਵਿੱਚ ਰਹਿਣਾ ਕੀ ਕਰਦਾ ਹੈ? ਮੈਂ ਮਰ ਤੇ ਜਾਵਾਂਗਾ, ਪਰ ਆਪਣੇ ਛੋਟੇ ਭਰਾ ਨੂੰ ਕਿਸੇ ਦੇ ਬਾਰੇ ਕਿਸੇ ਦੇ ਅੱਗੇ ਝੁਕਣ ਨਹੀਂ ਦੇਵਾਂਗਾ। ਅਜਿਹੀ ਬਿਰਤੀ ਰੱਖਣ ਵਾਲਾ ਭਰਾ ਜਿਹੜਾ ਸੋਚਦਾ ਹੈ ਕਿ ਮੈਂ ਦੁਨੀਆ ਨੂੰ ਅੱਗ ਲਾ ਦੇਵਾਂਗਾ ਜੇਕਰ ਮੇਰੇ ਭਰਾ ਨੂੰ ਕੁਝ ਹੋਇਆ, ਮੇਰੇ ਭਰਾ ਨੂੰ ਕਿਸੇ ਨੇ ਕੁਝ ਕਿਹਾ। ਪਰ ਜਦੋਂ ਇਹਨਾਂ ਦੇ ਵਿੱਚ ਮਾਇਆ ਦੀ ਦੌੜ ਸ਼ੁਰੂ ਹੋ ਜਾਂਦੀ ਹੈ, ਤੇ ਉਹੀ ਗੁਰੂ ਪਿਆਰ ਵਾਲੇ ਦੋ ਭਰਾ ਨੇ ਜਦੋਂ ਵੱਡੇ ਹੋਏ ਤੇ ਵੱਡੇ ਭਰਾ ਨੇ ਛੋਟੇ ਦੇ ਉੱਪਰ ਬੰਦੂਕ ਤਾਣ ਲਈ ਤੇ ਛੋਟੇ ਨੇ ਵੱਡੇ ਦੇ ਉੱਪਰ ਬੰਦੂਕ ਤਾਣ ਲਈ, ਤੇ ਦੋਨੋਂ ਇੱਕ ਪੈਲੀ ਦੇ ਪਿੱਛੇ ਇੱਕ ਦੂਜੇ ਨੂੰ ਗੋਲੀ ਮਾਰ ਕੇ ਤੇ ਮਰ ਗਏ। ਜਿਹੜੀ ਥਾਂ ਹੈ ਉਹ ਉੱਥੇ ਦੀ ਉੱਥੇ ਪਈ, ਉਹਨੂੰ ਕਿਸੇ ਹੋਰ ਨੇ ਵਾਹਿਆ। ਪਰ ਜਿਨ੍ਹਾਂ ਦੋਹਾਂ ਭਰਾਵਾਂ ਨੇ ਇੱਕ ਦੂਜੇ ਦੇ ਉੱਪਰ ਮਰ ਮਿਟਣ ਦਾ ਜਿਨ੍ਹਾਂ ਦੇ ਵਿੱਚ ਤਸੱਵਰ ਸੀ, ਜਿਨ੍ਹਾਂ ਦੇ ਵਿੱਚ ਇੱਕ ਦੂਜੇ ਤੋਂ ਮਰ ਮਿਟਣ ਦੀ ਆਦਤ ਸੀ, ਜਿਨ੍ਹਾਂ ਦੇ ਵਿੱਚ ਜੋਸ਼ ਸੀ ਕਿ ਅਸੀਂ ਇੱਕ ਦੂਜੇ ਵਾਸਤੇ ਜਿਊਣਾ ਹੈ, ਇੱਕ ਦੂਜੇ ਵਾਸਤੇ ਮਰਨਾ ਹੈ, ਉਹ ਇੱਕ ਦੂਜੇ ਦੀ ਜਾਨ ਦੇ ਵੈਰੀ ਬਣ ਗਏ। ਉਸ ਦਾ ਕਾਰਨ ਕਿਉਂਕਿ ਅਸੀਂ ਮਾਇਆ ਦੇ ਪਿੱਛੇ ਦੌੜੇ, ਅਸੀਂ ਦੌਲਤ ਦੇ ਪਿੱਛੇ ਦੌੜੇ, ਤੇ ਜਦੋਂ ਅਸੀਂ ਦੌਲਤ ਦਾ ਖਹਿੜਾ ਛੱਡ ਕੇ ਪਰਿਵਾਰ ਨੂੰ ਪਰਿਵਾਰ ਦੇ ਵਾਂਗੂ ਵੇਖਾਂਗੇ। ਅੱਜ ਅਕਸਰ ਵੇਖਿਓ, ਔਰਤ ਦੀ ਸਾਂਝ ਪਤੀ ਦੇ ਨਾਲ ਹੈ ਦੌਲਤ ਕਰਕੇ, ਬੱਚਿਆਂ ਦੀ ਸਾਂਝ ਪਿਤਾ ਦੇ ਨਾਲ ਹੈ ਦੌਲਤ ਕਰਕੇ। ਜੇਕਰ ਇਹ ਦੌਲਤ ਦੀ ਸਾਂਝ ਨਾ ਹੋਵੇ ਤੇ ਅਕਸਰ ਆਪਾਂ ਵੇਖਦੇ ਹਾਂ ਕਿ ਬੱਚੇ ਕਹਿਣਾ ਸ਼ੁਰੂ ਕਰ ਦਿੰਦੇ ਨੇ, ਸਾਡੇ ਪਿਤਾ ਨੇ ਸਾਡੇ ਵਾਸਤੇ ਕੀ ਕੀਤਾ, ਇਸ ਨੇ ਕੋਈ ਜਾਇਦਾਦ ਨਹੀਂ ਬਣਾਈ। ਪਤਨੀ ਆਪਣੇ ਪਤੀ ਨੂੰ ਕਹਿਣਾ ਸ਼ੁਰੂ ਕਰ ਦਿੰਦੀ ਹੈ ਕਿ ਮੈਂ ਆਪਣੇ ਪਤੀ ਦੇ ਘਰ ਆ ਕੇ ਕਦੀ ਖੁਸ਼ ਨਹੀਂ ਰਹੀ, ਮੈਨੂੰ ਤੇ ਚੰਗਾ ਹੰਢਾਉਣ ਵਾਸਤੇ ਨਹੀਂ ਮਿਲਿਆ, ਮੈਨੂੰ ਚੰਗਾ ਪਾਉਣ ਵਾਸਤੇ ਨਹੀਂ ਮਿਲਿਆ, ਮੇਰੇ ਕੋਲ ਚੰਗਾ ਗਹਿਣਾ ਨਹੀਂ, ਮੈਂ ਆਪਣੇ ਭੈਣ ਭਰਾਵਾਂ ਨੂੰ ਨਹੀਂ ਮਿਲ ਸਕੀ। ਉਸ ਦਾ ਕਾਰਨ ਕਿਉਂਕਿ ਸਾਂਝ ਕੇਵਲ ਤੇ ਕੇਵਲ ਦੌਲਤ ਵਾਸਤੇ ਹੈ। ਜਦੋਂ ਦੌਲਤ ਦੀ ਸਾਂਝ ਹੋਵੇਗੀ, ਉਦੋਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਫਿੱਕ ਆਵੇਗਾ। ਇਸ ਕਰਕੇ ਮੈਂ ਬੇਨਤੀ ਕਰਾਂ, ਜਿਹੜੀ ਸਾਡੇ ਘਰਾਂ ਦੇ ਵਿੱਚ ਅੱਜ ਦਿਨੋਂ ਦਿਨ ਸਾਡੇ ਵਖਰੇਵੇਂ ਵੱਧਦੇ ਜਾ ਰਹੇ ਨੇ, ਉਸ ਦਾ ਕਾਰਨ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਜਿੱਦਬਾਜ਼ੀ ਦੇ ਵਿੱਚ ਸ਼ੁਰੂ ਹੋ ਗਏ। ਅਸੀਂ ਇੱਕ ਦੂਜੇ ਦੀ ਹੇਠੀ ਕਰਨ ਵਾਸਤੇ, ਆਪਣੇ ਆਪ ਨੂੰ ਵੱਡਾ ਵਿਖਾਉਣ ਵਾਸਤੇ, ਇੱਕ ਦੂਜੇ ਨੂੰ ਨਮੋਸ਼ੀ ਦੇ ਵਿੱਚ ਲੈ ਕੇ ਜਾਣ ਵਾਸਤੇ ਤਿਆਰ ਹਾਂ, ਪਰ ਇੱਕ ਦੂਜੇ ਦੀ ਬਾਂਹ ਫੜਨ ਵਾਸਤੇ ਤਿਆਰ ਨਹੀਂ। ਮੈਂ ਇਤਿਹਾਸ ਨੂੰ ਪੜ੍ਹ ਕੇ ਹੈਰਾਨ ਹੋ ਜਾਂਦਾ ਹਾਂ ਕਿ ਜਦੋਂ ਬਾਬਾ ਅਜੀਤ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ ਮੈਦਾਨੇ ਜੰਗ ਦੇ ਅੰਦਰ, ਤੇ ਬਾਬਾ ਜੁਝਾਰ ਸਿੰਘ ਜੀ ਉਸੇ ਵੇਲੇ ਰਣ ਤੱਤੇ ਦੇ ਵਿੱਚ ਜਾਣ ਵਾਸਤੇ ਤਿਆਰ ਹੋ ਜਾਂਦੇ ਤੇ ਗੁਰੂ ਪਿਤਾ ਨੂੰ ਕਹਿੰਦੇ ਹਨ, ਪਿਤਾ ਜੀ, ਕਿ ਅਸੀਂ ਦੋਨਾਂ ਭਰਾਵਾਂ ਨੇ ਇਕੱਠਿਆਂ ਦੇ ਜਿਹੜਾ ਆਪਣਾ ਸਿਖਲਾਈ ਹੈ, ਸ਼ਸਤਰ ਵਿੱਦਿਆ ਹੈ, ਇਕੱਠਿਆਂ ਨੇ ਸਿੱਖੀ ਹੈ, ਅਸੀਂ ਇਕੱਠੇ ਗੁਰਬਾਣੀ ਦੀ ਸੰਥਿਆ ਲੈਂਦੇ ਰਹੇ ਹਾਂ। ਪਿਤਾ ਜੀ, ਅਸੀਂ ਦੋਨੋਂ ਇਕੱਠੇ ਇੱਕੋ ਥਾਂ ਦੇ ਉੱਪਰ ਸੌਂਦੇ ਹਾਂ ਤੇ ਸਾਨੂੰ ਭਰਾਵਾਂ ਭਰਾਵਾਂ ਦੇ ਵਿੱਚ ਇਤਨਾ ਵੱਡਾ ਵਿਛੋੜਾ ਅਸੀਂ ਸਹਾਰ ਨਹੀਂ ਸਕਦੇ, ਇਸ ਕਰਕੇ ਮੈਨੂੰ ਰਣ ਤੱਤੇ ਦੇ ਵਿੱਚ ਜਾਣ ਦੀ ਇਜਾਜ਼ਤ ਦਿਓ। ਤੇ ਪਿਤਾ ਜੀ ਨੇ ਖੁਸ਼ ਹੋ ਕੇ ਗਲਵੱਕੜੀ ਪਾ ਕੇ ਤੇ ਉਹਨਾਂ ਨੂੰ ਰਣ ਤੱਤੇ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਨੇ ਉੱਥੇ ਲਿਖਿਆ, "भाई से बिछड़ कर हमें जीना नहीं आता, रहना नहीं आता, खाना नहीं आता, पीना नहीं आता।" ਅਸੀਂ ਤੇ ਭਰਾ ਤੋਂ ਵਿਛੜ ਕੇ ਰਹਿ ਹੀ ਨਹੀਂ ਸਕਦੇ। ਤੇ ਗੁਰਬਾਣੀ ਦੇ ਵਿੱਚ ਵੀ ਪਾਤਸ਼ਾਹ ਨੇ ਇਹੀ ਉਪਦੇਸ਼ ਦਿੱਤਾ। ਪਾਤਸ਼ਾਹ ਕਹਿੰਦੇ, "ਜੈਸੇ ਰਣ ਮੈਂ ਸਖਾ ਭਰਾਤ।" ਜਿਵੇਂ ਭਰਾ ਦੀ ਜੇਕਰ ਪਰਖ ਕਰਨੀ ਹੈ ਤੇ ਜਿਹੜਾ ਮੈਦਾਨੇ ਜੰਗ ਦੇ ਵਿੱਚ ਭਰਾ ਰੋਲ ਅਦਾ ਕਰ ਸਕਦਾ, ਉਹ ਕੋਈ ਹੋਰ ਨਹੀਂ ਕਰ ਸਕਦਾ। ਜੇਕਰ ਸਕਾ ਭਰਾ ਹੋਵੇ ਤੇ ਉਸ ਨੂੰ ਪਤਾ ਹੁੰਦਾ ਹੈ ਕਿ ਜਿਸ ਨੂੰ ਮੈਂ ਛੱਡ ਕੇ ਚੱਲਿਆ, ਇਹ ਮੇਰਾ ਭਰਾ ਹੈ, ਮੇਰਾ ਖੂਨ ਹੈ, ਮੈਂ ਇਸ ਨੂੰ ਛੱਡ ਕੇ ਕਿੱਥੇ ਜਾਵਾਂਗਾ? ਤੇ ਭਰਾ ਭਰਾ ਵਾਸਤੇ ਮਰਨ ਵਾਸਤੇ ਤਿਆਰ ਹੋ ਜਾਂਦਾ ਸੀ। ਪਰ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਦੌਲਤ ਦੀ ਦੌੜ ਪਿੱਛੇ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ। ਇਸ ਕਰਕੇ ਆਓ ਆਪਾਂ ਆਪਣੇ ਬੱਚਿਆਂ ਨੂੰ ਜਿੱਥੇ ਇਹ ਸਿੱਖਿਆ ਦੇਣੀ ਹੈ ਕਿ ਆਪਾਂ ਆਪਣੇ ਫਰਜ਼ਾਂ ਨੂੰ ਕਿਵੇਂ ਪਹਿਚਾਨਣਾ, ਉੱਥੇ ਆਪਾਂ ਵੀ ਕੋਸ਼ਿਸ਼ ਕਰੀਏ, ਕਿਉਂਕਿ ਜਦੋਂ ਆਪਣੇ ਬੱਚੇ ਸਾਨੂੰ ਵੇਖਦੇ ਨੇ ਨਾ ਕਿ ਬਾਪੂ ਸਾਡਾ ਜਦੋਂ ਬੰਦਗੀ ਦਾ ਟਾਈਮ ਹੁੰਦਾ ਹੈ, ਪਾਠ ਕਰਨ ਦਾ ਟਾਈਮ ਹੁੰਦਾ ਹੈ ਜਾਂ ਕੋਈ ਚੰਗਾ ਕਾਰਜ ਕਰਨ ਦਾ ਟਾਈਮ ਹੁੰਦਾ ਹੈ, ਪਰਿਵਾਰਕ ਰਿਸ਼ਤੇ ਦੇ ਵਿੱਚ ਮੇਲ-ਜੋਲ ਦਾ ਟਾਈਮ ਹੁੰਦਾ ਹੈ, ਉਸ ਸਮੇਂ ਸਾਡਾ ਬਾਪੂ, ਸਾਡਾ ਪਿਤਾ ਆਪਣੇ ਕੰਮਕਾਰ ਦੇ ਵਿੱਚ ਮਸ਼ਰੂਫ ਹੈ। ਤੇ ਜਦੋਂ ਉਹੀ ਪਿਤਾ ਬਜ਼ੁਰਗ ਹੋ ਜਾਂਦਾ, ਜਦੋਂ ਉਸ ਨੂੰ ਲੋੜ ਹੁੰਦੀ ਹੈ ਕਿ ਮੇਰੇ ਬੱਚੇ ਮੇਰੇ ਕੋਲ ਰਹਿਣ, ਉਦੋਂ ਬੱਚੇ ਵੀ ਆਪਣੇ ਕੰਮਕਾਰਾਂ ਦੇ ਵਿੱਚ ਮਸ਼ਰੂਫ ਹੋ ਜਾਂਦੇ ਨੇ। ਪਰ ਜੇਕਰ ਇਸ ਦੇ ਉਲਟ ਬੱਚੇ ਇਹ ਵੇਖਣ ਕਿ ਸਾਡਾ ਪਿਤਾ ਕੰਮਕਾਰ ਦੇ ਨਾਲੋਂ ਤਰਜੀਹ ਆਪਣੇ ਪਰਿਵਾਰ ਨੂੰ ਦਿੰਦਾ ਹੈ, ਉਹ ਕੰਮਕਾਰ ਦੇ ਨਾਲੋਂ ਆਪਣੇ ਪਰਿਵਾਰ ਦੇ ਨਾਲ ਜ਼ਿਆਦਾ ਸਮਾਂ ਬਤੀਤ ਕਰਦਾ, ਤੇ ਬੱਚਿਆਂ ਦੇ ਵਿੱਚ ਪਿਰਤ ਪਵੇਗੀ। ਤੇ ਜਦੋਂ ਬੁਢਾਪੇ ਦੇ ਵਿੱਚ ਪਿਤਾ ਨੂੰ ਲੋੜ ਹੋਵੇਗੀ ਤੇ ਉਸ ਨੂੰ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਮੇਰੇ ਨਾਲ ਰਹੋ, ਕਿਉਂਕਿ ਬੱਚਿਆਂ ਦੇ ਵਿੱਚ ਇਹ ਗੁਣ ਭਰ ਦਿੱਤਾ ਗਿਆ ਹੋਵੇਗਾ। ਤੇ ਗੁਰਬਾਣੀ ਦਾ ਬੜਾ ਸੋਹਣਾ ਉਪਦੇਸ਼ ਆਪਾਂ ਹਿਰਦੇ ਦੇ ਵਿੱਚ ਵਸਾਈਏ ਕਿ ਸਾਂਝ ਕਰੀਜੈ ਗੁਣਾ ਕੇਰੀ ਛੋਡ ਅਵਗਣ ਚੱਲੀਏ। ਅਸੀਂ ਗੁਣਾਂ ਦੀ ਸਾਂਝ ਕਰਨੀ ਹੈ। ਕੋਈ ਵੀ ਸੰਪੂਰਨ ਨਹੀਂ ਹੁੰਦਾ, ਸਾਰਿਆਂ ਦੇ ਵਿੱਚ ਕੋਈ ਨਾ ਕੋਈ ਊਣਤਾਈ ਹੁੰਦੀ ਹੈ, ਪਰ ਅਸੀਂ ਆਪਣੇ ਗੁਣਾਂ ਦੀ ਸਾਂਝ ਕਰਦੇ ਹੋਏ ਔਰਤਾਂ ਨੂੰ ਚਾਹੀਦਾ ਕਿ ਉਹ ਆਪਣੇ ਪਤੀ ਦੀ ਖਿਦਮਤ ਜਿੱਥੇ ਕਰਨੀ ਹੈ, ਉੱਥੇ ਖਿਦਮਤ ਕਰਦੀ ਉਹਨਾਂ ਦੇ ਪਰਿਵਾਰ ਦੇ ਨਾਲ ਚੰਗਾ ਸਲੂਕ ਕਰਨ, ਕਿਉਂਕਿ ਔਰਤ ਦਾ ਪਹਿਲਾ ਫਰਜ਼ ਹੈ ਕਿ ਉਸਨੇ ਆਪਣੇ ਪਤੀ ਦੇ ਪਰਿਵਾਰ ਨੂੰ ਸੰਭਾਲਣਾ। ਪਰ ਜਦੋਂ ਔਰਤ ਘਰ ਦੇ ਵਿੱਚ ਆਉਂਦੀ ਹੈ ਤੇ ਆਪਾਂ ਅਕਸਰ ਵੇਖਦੇ ਹਾਂ ਕਿ ਘਰਾਂ ਦੇ ਵਿੱਚ ਕੰਧਾਂ ਹੋ ਜਾਂਦੀਆਂ ਨੇ, ਘਰਾਂ ਦੇ ਵਿੱਚ ਬੱਚੇ ਅੱਡ ਬਾਹਰੇ ਹੋ ਜਾਂਦੇ ਨੇ। ਉਸ ਦਾ ਕਾਰਨ ਕਿਉਂਕਿ ਚੰਗੀ ਸਿੱਖਿਆ ਤੋਂ ਵਿਹੂਣੀਆਂ ਬੀਬੀਆਂ ਇਹ ਕਾਰਜ ਕਰਦੀਆਂ ਨੇ। ਅਸੀਂ ਬਹੁਤ ਸਾਰੇ ਪਰਿਵਾਰ ਵੇਖੇ ਨੇ। ਮੈਂ ਲੋਹਾਰਕੇ ਦੇ ਵਿੱਚ ਇੱਕ ਬਾਪੂ ਜੀ ਨੇ, ਬਾਪੂ ਕੁਲਵੰਤ ਸਿੰਘ ਜੀ, ਉਹਨਾਂ ਦੇ ਆਪਣਾ ਆਰਾ ਹੈ, ਤਰਖਾਣ ਸਿੱਖ ਨੇ, ਉਹਨਾਂ ਨੇ ਤਰਖਾਣੀ ਦਾ ਕੰਮ ਕਰਦੇ ਨੇ। ਤੇ ਉਹਨਾਂ ਨੇ ਗੁਰੂ ਪਿਆਰ ਵਾਲਿਓ ਪੰਜ ਬੱਚੇ, ਪੰਜਾਂ ਬੱਚਿਆਂ ਦਾ ਇਕੱਠਾ ਘਰ ਇੱਕੋ ਥਾਂ ਦੇ ਉੱਪਰ ਬਣਾਇਆ। ਉਹਨਾਂ ਨੂੰ ਆਪਸ ਘਰ ਦੇ ਵਿੱਚ ਕੰਧ ਨਹੀਂ ਕਰਨ ਦਿੱਤੀ। ਤੇ ਮੈਂ ਹੈਰਾਨ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਬੱਚੇ ਰਹਿ ਰਹੇ, ਉਹਨਾਂ ਦੇ 10-12 ਪੋਤੇ ਪੋਤਰੀਆਂ ਘਰ ਦੇ ਵਿੱਚ ਖੇਡਦੇ, ਤੇ ਬਹੁਤ ਵੇਖ ਕੇ ਮਨ ਨੂੰ ਖੁਸ਼ੀ ਵੀ ਹੁੰਦੀ ਤੇ ਹੈਰਾਨੀ ਵੀ ਹੁੰਦੀ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਇਸ ਤਰੀਕੇ ਦੇ ਪਰਿਵਾਰ ਹਨ। ਇਸ ਕਰਕੇ ਆਓ ਆਪਾਂ ਆਪਣੇ ਘਰਾਂ ਦੇ ਵਖਰੇਵਿਆਂ ਨੂੰ ਖਤਮ ਕਰਕੇ, ਆਪਣੇ ਆਪਸੀ ਮਤ ਮਤਾਂਤਰ ਨੂੰ ਖਤਮ ਕਰਕੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਰਸਤੇ ਦੇ ਉੱਪਰ ਚੱਲਦੇ ਹੋਏ, ਜਿੱਥੇ ਬਤੌਰ ਸਿੱਖ ਅਸੀਂ ਇੱਕ ਪਰਿਵਾਰ ਹਾਂ, ਉੱਥੇ ਅਸੀਂ ਆਪਣੇ ਘਰਾਂ ਨੂੰ ਵੀ ਸੰਭਾਲੀਏ, ਆਪਣੇ ਆਪ ਨੂੰ ਸੰਭਾਲੀਏ, ਕਿਉਂਕਿ ਆਪ ਸਵਰੋਗੇ, ਪਰਿਵਾਰ ਸਵਾਰੋਗੇ, ਸਮਾਜ ਆਪਣੇ ਆਪ ਸਵਰਦਾ ਜਾਵੇਗਾ। ਜੇਕਰ ਸਮਾਜ ਨੂੰ ਸਵਾਰਨਾ ਹੈ ਤੇ ਆਪਣੇ ਆਪ ਨੂੰ ਸਵਾਰੀਏ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਉਹਨਾਂ ਦੇ ਕੋਲ ਗਏ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਸੀ। ਗੁਰੂ ਨਾਨਕ ਪਾਤਸ਼ਾਹ ਭਾਈ ਸੱਜਣ ਦੇ ਕੋਲ ਗਏ, ਉਸ ਦਾ ਠੱਗਪੁਣਾ ਖਤਮ ਕਰ ਦਿੱਤਾ। ਅੱਜ ਤੱਕ ਅਸੀਂ ਭਾਈ ਸੱਜਣ ਨੂੰ ਠੱਗ ਕਹਿ ਕੇ ਯਾਦ ਕਰਦੇ ਹਾਂ, ਪਰ ਉਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ, ਇੱਕ ਸ਼ਬਦ ਸੁਣਿਆ ਤੇ ਉਸ ਦੇ ਅੰਦਰੋਂ ਠੱਗ ਬਿਰਤੀ ਖਤਮ ਹੋ ਗਈ। ਉਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਬਣਾਇਆ। ਭਾਈ ਲਾਲੋ ਦੇ ਘਰੇ ਜਾਂਦੇ ਨੇ ਤੇ ਪਾਤਸ਼ਾਹ ਨੇ ਭਾਈ ਲਾਲੋ ਜੀ ਨੂੰ ਭਾਈ ਬਣਾਇਆ। ਪਰ ਜਦੋਂ ਮਲਕ ਭਾਗੋ ਦੇ ਘਰੇ ਗਏ ਤੇ ਆਪਾਂ ਉਸ ਨੂੰ ਨੀਚ ਹੀ ਵਿਖਾਉਂਦੇ ਰਹੇ ਹਾਂ ਅੱਜ ਤੱਕ। ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸੁਣ ਕੇ ਉਸ ਦਾ ਹਿਰਦਾ ਵੀ ਵਲੂੰਧਰਿਆ ਗਿਆ ਤੇ ਉਸ ਨੇ ਵੀ ਗੁਰੂ ਨਾਨਕ ਦੀ ਸਿੱਖੀ ਦੇ ਉੱਪਰ ਚੱਲਣਾ ਸ਼ੁਰੂ ਕੀਤਾ। ਗੁਰੂ ਨਾਨਕ ਪਾਤਸ਼ਾਹ ਕੌਡੇ ਰਾਖਸ਼ ਦੇ ਕੋਲ ਗਏ ਤੇ ਆਪਾਂ ਉਸ ਨੂੰ ਅੱਜ ਤੱਕ ਰਾਖਸ਼ ਕਹਿ ਕੇ ਯਾਦ ਕਰਦੇ ਹਾਂ, ਪਰ ਨਹੀਂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਭਾਈ ਕੌਡਾ ਬਣਾਇਆ, ਉਸ ਦੀ ਰਾਖਸ਼ ਬਿਰਤੀ ਖਤਮ ਕਰ ਦਿੱਤੀ। ਭੂਮੀਏ ਚੋਰ ਨੂੰ ਅੱਜ ਤੱਕ ਅਸੀਂ ਭੂਮੀਆ ਚੋਰ ਕਹਿੰਦੇ ਹਾਂ, ਪਰ ਪਾਤਸ਼ਾਹ ਨੇ ਉਸ ਦੀ ਚੋਰ ਬਿਰਤੀ ਖਤਮ ਕਰਕੇ ਉਸ ਨੂੰ ਭਾਈ ਭੂਮੀਆ ਬਣਾ ਦਿੱਤਾ। ਇਸ ਕਰਕੇ ਆਓ, ਆਪਣੇ ਪਰਿਵਾਰਾਂ ਦੇ ਵਿੱਚ ਵਖਰੇਵੇਂ ਹੋਣ ਵੱਖਰੀ ਗੱਲ ਹੈ, ਕਿਉਂਕਿ ਸਕੇ ਭਰਾਵਾਂ ਦੀ ਵੀ ਸੋਚ ਆਪਸ 'ਚ ਨਹੀਂ ਰਲਦੀ, ਪਰ ਅਸੀਂ ਪਰਿਵਾਰਕ ਤੌਰ ਤੇ ਇਕੱਠੇ ਰਹਿਣਾ ਸ਼ੁਰੂ ਕਰੀਏ। ਜਿੱਥੇ ਆਪਣੇ ਮਾਤਾ ਪਿਤਾ ਦੀ ਸੰਭਾਲ ਕਰੀਏ, ਉੱਥੇ ਭੈਣ ਭਰਾਵਾਂ ਦੀ ਵੀ ਸੰਭਾਲ ਕਰੀਏ, ਕਿਉਂਕਿ ਭੈਣ ਭਰਾਵਾਂ ਤੋਂ ਬਿਨਾਂ ਸੰਸਾਰ ਦੇ ਵਿੱਚ ਰਹਿਣਾ ਕੋਈ ਮਾਣ ਵਾਲੀ ਗੱਲ ਨਹੀਂ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਨਾ ਆਵੇ, ਅਸੀਂ ਆਪਣੇ ਘਰ ਦੇ ਵਿੱਚ ਇਕੱਲੇ ਖੁਸ਼ ਹਾਂ, ਇਵੇਂ ਨਹੀਂ ਹੁੰਦਾ। ਅਸੀਂ ਇੱਕ ਪਰਿਵਾਰ ਹਾਂ, ਪਰਿਵਾਰ ਕਰਕੇ ਇਕੱਠੇ ਰਹਿਣਾ ਹੈ। ਕਿਉਂਕਿ ਅਕਸਰ ਆਪਾਂ ਵੇਖਦੇ ਹਾਂ, ਕਿਉਂਕਿ YouTube ਦੇ ਉੱਪਰ ਅਜਿਹਾ ਕੰਟੈਂਟ ਬਹੁਤ ਜ਼ਿਆਦਾ ਪਿਆ, ਆਪਾਂ ਅਕਸਰ ਵੇਖਦੇ ਰਹਿੰਦੇ ਹਾਂ। ਇਸ ਦੇ ਉੱਪਰ ਅੱਜ ਤੰਜ ਕੱਸੇ ਜਾਂਦੇ ਨੇ ਕਿ ਬੀਬੀਆਂ ਆਪਣੇ ਪੇਕੇ ਪਰਿਵਾਰ ਦੇ ਪ੍ਰਤੀ ਤੇ ਬਹੁਤ ਸਨੇਹ ਰੱਖਦੀਆਂ ਨੇ, ਪਰ ਸਹੁਰੇ ਪਰਿਵਾਰ ਪ੍ਰਤੀ ਉਹਨਾਂ ਦਾ ਕੋਈ ਇਤਨਾ ਸਨੇਹ ਨਹੀਂ ਹੁੰਦਾ। ਪਰ ਗੁਰੂ ਪਿਆਰ ਵਾਲਿਓ, ਮੈਂ ਇੱਕ ਛੋਟੀ ਜਿਹੀ ਸਾਖੀ ਇਸ ਬੁਖਾਰੀ ਇਸਲਾਮ ਦੇ ਵਿੱਚ ਪੜ੍ਹ ਰਿਹਾ ਸਾਂ। ਉਸ ਦੇ ਵਿੱਚ ਲਿਖਿਆ, ਕਹਿਣ ਲੱਗੇ ਇੱਕ ਬਾਬਾ ਸੀ, ਉਸ ਦੇ ਚਾਰ ਪੁੱਤਰ, ਤੇ ਚਾਰੇ ਪੁੱਤਰਾਂ ਨੇ ਉਸ ਦੀ ਸਾਂਭ ਸੰਭਾਲ ਕਰਨ ਬਾਰੇ ਇੱਕ ਫੈਸਲਾ ਲਿਆ। ਸਭ ਤੋਂ ਛੋਟਾ ਪੁੱਤਰ ਕਹਿਣ ਲੱਗਾ ਕਿ ਮੈਂ ਆਪਣੇ ਵੀਰਾਂ ਦੇ ਨਾਲ ਇੱਕ ਸਲਾਹ ਕਰਨੀ ਹੈ, ਜੇਕਰ ਤੁਹਾਨੂੰ ਸਾਰਿਆਂ ਨੂੰ ਮਨਜ਼ੂਰ ਹੋਵੇ। ਕਹਿਣ ਲੱਗਾ, ਵੀਰੋ, ਕਿ ਸਾਡਾ ਬਾਪੂ ਬਜ਼ੁਰਗ ਹੋ ਚੁੱਕਾ ਹੈ, ਇਹ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ, ਹੁਣ ਇਹ ਬਿਮਾਰ ਬਹੁਤ ਰਹਿਣ ਲੱਗ ਪਿਆ, ਤੇ ਕਿਉਂ ਨਾ ਆਪਾਂ ਇੱਕ ਸਲਾਹ ਕਰੀਏ ਕਿ ਇਸ ਦੀ ਸਾਂਭ ਸੰਭਾਲ ਵਾਸਤੇ ਕੋਈ ਇੱਕ ਜਾਣਾ ਪੱਕੇ ਤੌਰ ਦੇ ਉੱਪਰ ਇਸ ਦੇ ਲਾਗੇ ਰਹੇ, ਇਸ ਨੂੰ ਆਪਣੇ ਘਰ ਦੇ ਵਿੱਚ ਲੈ ਜਾਵੇ। ਤੇ ਕਹਿਣ ਲੱਗੇ, ਚਾਰੇ ਭਰਾਵਾਂ ਦੇ ਵਿੱਚ ਸਲਾਹ ਹੋਈ ਤੇ ਫਿਰ ਸਭ ਤੋਂ ਅਖੀਰਲੇ ਨੇ ਕਿਹਾ ਕਿ ਆਪਾਂ ਇਸ ਤਰੀਕੇ ਦੇ ਨਾਲ ਕਰੀਏ ਕਿ ਵਾਰੀ-ਵਾਰੀ ਮਹੀਨਾ ਮਹੀਨਾ ਬਾਪੂ ਨੂੰ ਆਪੋ ਆਪਣੇ ਘਰ ਦੇ ਵਿੱਚ ਰੱਖਦੇ ਹਾਂ, ਕਿ ਆਪਾਂ ਸਾਰਿਆਂ ਨੇ ਜਦੋਂ ਜ਼ਮੀਨ ਜਾਇਦਾਦ ਇਸ ਦੀ ਬਰਾਬਰ ਵੰਡਣੀ, ਫਿਰ ਆਪਾਂ ਇਸ ਦੀ ਸਾਂਭ ਸੰਭਾਲ ਵੀ ਬਰਾਬਰ ਕਰੀਏ। ਇਹ ਸੁਣ ਕੇ ਜਿਹੜਾ ਸਭ ਤੋਂ ਛੋਟਾ ਪੁੱਤਰ ਸੀ, ਉਸ ਦਾ ਮਨ ਦੇ ਵਿੱਚ ਖਿਆਲ ਆਇਆ, ਕਹਿਣ ਲੱਗਾ ਕਿ ਆਪਾਂ ਬਾਪੂ ਦੀ ਸਾਂਭ ਸੰਭਾਲ ਕੇਵਲ ਜਾਇਦਾਦ ਵਾਸਤੇ ਕਰਨੀ, ਇਹ ਚੰਗਾ ਨਹੀਂ। ਉਸਨੇ ਕਿਹਾ, ਪਿਆਰੋ, ਫਿਰ ਮੈਂ ਇੱਕ ਫੈਸਲਾ ਕੀਤਾ, ਜੇ ਤੁਹਾਨੂੰ ਮਨਜ਼ੂਰ ਹੋਵੇ, ਜਿਹੜਾ ਬਾਪੂ ਦੀ ਸੇਵਾ ਕਰੇਗਾ ਉਸ ਨੂੰ ਜਾਇਦਾਦ ਦੇ ਵਿੱਚੋਂ ਹਿੱਸਾ ਕੋਈ ਨਹੀਂ ਮਿਲਣਾ। ਜਿਸ ਨੇ ਬਾਪੂ ਦੀ ਸੇਵਾ ਕਰਨੀ ਹੈ, ਉਸ ਨੂੰ ਜਾਇਦਾਦ ਦੇ ਵਿੱਚੋਂ ਬੇਦਖਲ ਕੀਤਾ ਜਾਵੇਗਾ। ਤੇ ਸਾਰੇ ਕਹਿਣ ਲੱਗੇ ਕਿ ਜੇਕਰ ਜਾਇਦਾਦ ਹੀ ਨਹੀਂ ਮਿਲਣੀ, ਫਿਰ ਅਸੀਂ ਬਾਪੂ ਦੀ ਸੇਵਾ ਕਰਕੇ ਕੀ ਕਰਨਾ? ਤੇ ਜੇਕਰ ਤੂੰ ਇਹ ਫੈਸਲਾ ਕੀਤਾ ਹੈ ਤੇ ਫਿਰ ਤੂੰ ਹੀ ਬਾਪੂ ਨੂੰ ਲੈ ਜਾ। ਤੇ ਇਸੇ ਤਰੀਕੇ ਦੇ ਨਾਲ ਹੋਇਆ, ਉਸਨੇ ਆਪਣੇ ਪਿਤਾ ਜੀ ਨੂੰ ਕਿਹਾ, ਬਾਪੂ ਜੀ, ਤੁਸੀਂ ਇਵੇਂ ਕਰੋ ਜਿਹੜੀ ਤੁਹਾਡੀ ਜ਼ਮੀਨ ਜਾਇਦਾਦ ਹੈ, ਉਹ ਸਾਰੀ ਮੇਰੇ ਭਰਾਵਾਂ ਦੇ ਵਿੱਚ ਵੰਡ ਦਿਓ। ਤੇ ਪਿਤਾ ਕਹਿਣ ਲੱਗਾ, ਪੁੱਤਰਾ, ਤੂੰ ਤੇ ਪਹਿਲਾਂ ਹੀ ਬਹੁਤ ਗਰੀਬ ਹੈ, ਤੇਰੀ ਤੇ ਪਹਿਲਾਂ ਹੀ ਕਾਰਗੁਜ਼ਾਰੀ ਬੜੀ ਮੁਸ਼ਕਿਲ ਦੇ ਨਾਲ ਚੱਲਦੀ, ਤੇ ਮੈਂ ਤੇ ਸਾਰਿਆਂ ਦੇ ਵਿੱਚ ਬਰਾਬਰ ਵੰਡ ਕੇ ਜਾਣਾ ਹੈ। ਇਵੇਂ ਨਹੀਂ ਹੋ ਸਕਦਾ ਕਿ ਮੈਂ ਤੇਰੇ ਨਾਲ ਧੋਖਾ ਕਰਾਂ। ਤੇ ਕਹਿਣ ਲੱਗਾ, ਬਾਪੂ, ਜਦੋਂ ਮੇਰੇ ਕੋਲ ਪਿਓ ਹੈ ਤੇ ਮੈਨੂੰ ਜ਼ਮੀਨ ਜਾਇਦਾਦ ਦੀ ਕੀ ਲੋੜ? ਮੈਂ ਜ਼ਮੀਨ ਜਾਇਦਾਦ ਨੂੰ ਕੀ ਕਰਨਾ ਹੈ? ਤੂੰ ਭਰਾਵਾਂ ਦੇ ਵਿੱਚ ਵੰਡ ਦੇ, ਤੂੰ ਮੇਰੇ ਨਾਲ ਚੱਲ। ਤੇ ਉਹ ਆਪਣੇ ਘਰ ਦੇ ਵਿੱਚ ਆਇਆ, ਆਪਣੀ ਪਤਨੀ ਨੂੰ ਕਹਿਣ ਲੱਗਾ, ਦੋਵੇਂ ਹੱਥ ਜੋੜ ਕੇ ਕਹਿਣ ਲੱਗਾ, ਭਾਗਵਾਨੇ, ਚੇਤੇ ਰੱਖੀਂ, ਮੈਂ ਅੱਜ ਆਪਣਾ ਸਾਰਾ ਕੁਝ ਲੁਟਾ ਕੇ ਆਪਣੇ ਪਿਓ ਨੂੰ ਆਪਣੇ ਘਰ ਲੈ ਕੇ ਆਇਆ ਵਾਂ, ਤੇ ਇਹ ਨਾ ਹੋਵੇ ਕਿ ਤੂੰ ਮੇਰੇ ਪਿਤਾ ਦੇ ਨਾਲ, ਮੇਰੇ ਪਿਓ ਦੇ ਨਾਲ ਬਦਸਲੂਕੀ ਕਰੇਂ। ਤੇ ਉਹ ਕਹਿਣ ਲੱਗੇ ਕਿ ਉਹ ਬੀਬੀ ਵੀ ਕਿਸੇ ਚੰਗੀ ਕੁੱਖ ਦੀ ਜਣੀ ਸੀ। ਉਸ ਨੇ ਆਪਣੇ ਪਤੀ ਨੂੰ ਕਿਹਾ, ਸਿਰ ਦਿਆ ਸਾਈਆਂ, ਤੈਨੂੰ ਇਵੇਂ ਲੱਗਦਾ ਹੈ ਕਿ ਮੈਂ ਤੇਰੇ ਪਿਤਾ ਤੇ ਆਪਣੇ ਪਿਤਾ ਦੇ ਵਿੱਚ ਕੋਈ ਵਖਰੇਵਾਂ ਰੱਖਦੀ ਹਾਂ? ਤੈਨੂੰ ਇਵੇਂ ਲੱਗਦਾ ਹੈ ਕਿ ਮੈਂ ਤੇਰੇ ਪਿਤਾ ਨੂੰ ਕੁਝ ਕਹਿ ਸਕਦੀ ਹਾਂ? ਇਹ ਤੇਰਾ ਪਿਤਾ ਨਹੀਂ, ਇਹ ਮੇਰਾ ਵੀ ਪਿਤਾ ਹੈ। ਤੇ ਇਸੇ ਤਰੀਕੇ ਦੇ ਨਾਲ ਹੋਇਆ, ਜੇਕਰ ਰਾਤ ਬਾਪੂ ਨੂੰ ਕੋਈ ਲੋੜ ਪੈਣੀ, ਬਾਪੂ ਨੇ ਆਵਾਜ਼ ਦੇਣੀ ਤੇ ਪੁੱਤਰ ਦੇ ਨਾਲ ਉਹ ਪਹਿਲਾਂ ਨੂੰਹ ਨੇ ਤਿਆਰ ਹੋ ਜਾਣਾ, ਉਸੇ ਵੇਲੇ ਉੱਠ ਕੇ ਬਾਪੂ ਜੀ ਵੱਲ ਚਲੀ ਜਾਣਾ ਕਿ ਬਾਪੂ ਜੀ, ਤੁਹਾਨੂੰ ਲੋੜ ਕੀ ਹੈ, ਤੁਸੀਂ ਕਿਉਂ ਆਵਾਜ਼ ਦਿੱਤੀ ਹੈ, ਤੇ ਉਹ ਸਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ ਦੱਸੋ। ਜੇਕਰ ਰਾਤ ਬਾਪੂ ਨੇ ਕੋਈ ਚੀਜ਼ ਮੰਗ ਲੈਣੀ ਤੇ ਨੂੰਹ ਨੇ ਉਸੇ ਵੇਲੇ ਤਿਆਰ ਕਰਕੇ ਦੇ ਦੇਣੀ। ਇਸ ਤਰੀਕੇ ਦੇ ਨਾਲ ਉਸ ਨੂੰਹ ਨੇ ਸੇਵਾ ਕੀਤੀ ਬਾਪੂ ਦੀ। ਸਮਾਂ ਬੀਤਦਾ ਗਿਆ, ਸਿਆਲੇ ਦਿਨ ਆਏ ਨੇ, ਬਾਪੂ ਬਿਮਾਰ ਬਹੁਤ ਰਹਿਣ ਲੱਗ ਪਿਆ। ਉਸਦੇ ਜੋ ਪਖਾਨਾ ਹੈ, ਬਾਥਰੂਮ ਹੈ, ਉਹ ਵੀ ਉੱਪਰ ਹੀ ਕਰਨਾ ਸ਼ੁਰੂ ਕਰ ਦਿੱਤਾ। ਤੇ ਚੰਗੀ ਕੁੱਖ ਵਾਲੀ ਨੂੰਹ ਨੇ ਆਪਣੇ ਸਹੁਰੇ ਦੀ ਇਸ ਤਰੀਕੇ ਦੇ ਨਾਲ ਸੇਵਾ ਕੀਤੀ ਕਿ ਉਸ ਨੂੰ ਕਦੀ ਵੀ ਗੰਦਾ ਨਹੀਂ ਰਹਿਣ ਦਿੱਤਾ। ਉਸ ਦੋਵੇਂ ਮੀਆਂ ਬੀਬੀ ਆਪ ਬਾਹਰ ਪੈਂਦੇ ਨੇ, ਬਾਪੂ ਨੂੰ ਕਮਰੇ ਦੇ ਵਿੱਚ ਪਾਉਂਦੇ ਨੇ ਕਿ ਕਿਉਂਕਿ ਬਾਪੂ ਨੂੰ ਠੰਡ ਨਾ ਲੱਗ ਜਾਵੇ। ਤੇ ਜਦੋਂ ਵੀ ਕਿਤੇ ਰਾਤ ਬਰਾਤੇ ਲੋੜ ਪੈਂਦੀ ਹੈ ਤੇ ਸਾਰੇ ਉਸ ਦੀ ਸੇਵਾ ਵਾਸਤੇ ਹਾਜ਼ਰ। ਇੱਕ ਦਿਨ ਪਿਤਾ ਨੇ ਆਪਣੇ ਪੁੱਤਰ ਨੂੰ ਲਾਗੇ ਬਿਠਾਇਆ, ਕਹਿਣ ਲੱਗਾ, ਪੁੱਤਰਾ, ਕਿ ਮੈਂ ਕਿਵੇਂ ਦਾ ਅਭਾਗਾ ਹਾਂ ਕਿ ਮੈਂ ਤੇਰੇ ਉੱਪਰ ਬੋਝ ਬਣ ਕੇ ਬੈਠ ਗਿਆ। ਤੇ ਪੁੱਤਰ ਦੀਆਂ ਅੱਖਾਂ ਦੇ ਵਿੱਚੋਂ ਰੋਣ ਨਿਕਲ ਆਇਆ, ਕਹਿਣ ਲੱਗਾ, ਬਾਪੂ, ਇਵੇਂ ਵੀ ਹੋ ਸਕਦਾ ਹੈ ਕਿ ਪਿਓ ਪੁੱਤਰਾਂ ਦੇ ਵਾਸਤੇ ਬੋਝ ਹੋਣ? ਬਾਪੂ, ਪਿਓ ਤੇ ਅਸੀਸਾਂ ਦੇ ਸਾਗਰ ਹੁੰਦੇ ਨੇ, ਇਹ ਬੋਝ ਨਹੀਂ ਬਣ ਸਕਦੇ। ਤੂੰ ਮੇਰੇ ਵਾਸਤੇ ਬੋਝ ਨਹੀਂ, ਤੂੰ ਤੇ ਮੇਰਾ ਹੌਸਲਾ ਹੈ, ਤੂੰ ਤੇ ਮੇਰਾ ਬਲ ਹੈ। ਬਾਪੂ, ਤੂੰ ਮੇਰਾ ਬੋਝ ਨਹੀਂ, ਤੇ ਇਹ ਮਨ ਦੇ ਵਿੱਚ ਨਾ ਗੱਲ ਰੱਖੀਂ। ਤੇ ਉਸਨੇ ਉਸੇ ਵੇਲੇ ਕਿਹਾ, ਉਤਾਂਹ ਨੂੰ ਹੱਥ ਕਰਕੇ ਝੋਲੀ ਅੱਡ ਕੇ ਅਕਾਲ ਪੁਰਖ ਨੂੰ ਕਹਿਣ ਲੱਗਾ, ਅੱਲਾ ਮੀਆਂ, ਮੈਂ ਆਪਣੇ ਪੁੱਤਰ ਤੋਂ ਬਹੁਤ ਖੁਸ਼ ਹਾਂ, ਇਸ ਤੇ ਤੂੰ ਵੀ ਰਾਜ਼ੀ ਹੋ, ਤੂੰ ਵੀ ਇਸ ਤੇ ਖੁਸ਼ ਹੋ। ਇਸ ਨੂੰ ਇੱਥੇ ਵੀ ਭਾਗ ਲਾਵੀਂ, ਇਸ ਨੂੰ ਉੱਥੇ ਵੀ ਭਾਗ ਲਾਵੀਂ। ਇਤਨਾ ਕਿਹਾ ਤੇ ਆਪਣੇ ਪੁੱਤਰ ਦੇ ਹੱਥਾਂ ਦੇ ਵਿੱਚ ਹੀ ਉਸਨੇ ਸਵਾਸ ਛੱਡ ਦਿੱਤੇ। ਜਦੋਂ ਕਫਨ ਤੇ ਦਫਨ ਦੀ ਕਾਰਜ ਦੀ ਤਿਆਰੀ ਹੋਣ ਲੱਗੀ, ਪਤਾ ਲੱਗਾ ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਭਰਾਵਾਂ ਨੂੰ ਵੀ ਕਿ ਬਾਪੂ ਚਲਾਣਾ ਕਰ ਗਿਆ, ਇਸ ਸੰਸਾਰ ਤੋਂ ਰੁਖਸਤ ਹੋ ਗਿਆ। ਸਾਰੇ ਭਰਾ ਇਕੱਠੇ ਹੋਏ ਨੇ ਤੇ ਗੁਰੂ ਪਿਆਰ ਵਾਲਿਓ, ਉੱਥੇ ਲਿਖਿਆ ਕਿ ਸਾਰੇ ਭਰਾਵਾਂ ਨੇ ਕਿਹਾ ਕਿ ਆਪਾਂ ਵੱਡਾ ਪ੍ਰੋਗਰਾਮ ਕਰਨਾ ਹੈ, ਬਾਪੂ ਚੰਗੀ ਉਮਰ ਹੰਢਾ ਕੇ ਇਸ ਸੰਸਾਰ ਤੋਂ ਗਿਆ ਤੇ ਆਪਾਂ ਇਸ ਦਾ ਵੱਡਾ ਕਰਨਾ ਹੈ। ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਸੱਦਾਂਗੇ, ਆਪਾਂ ਇਸ ਤਰੀਕੇ ਦਾ ਪ੍ਰੋਗਰਾਮ ਕਰਾਂਗੇ ਕਿ ਸਾਰੇ ਇਲਾਕੇ ਦੇ ਵਿੱਚ ਧੁੰਮ ਪੈ ਜਾਵੇ ਕਿ ਫਲਾਣੇ ਦੇ ਪੁੱਤਰਾਂ ਨੇ ਕੋਈ ਪ੍ਰੋਗਰਾਮ ਕੀਤਾ। ਤੇ ਜੇ ਬੱਚੇ ਨੇ ਆਪਣੇ ਬਾਪੂ ਨੂੰ ਸੰਭਾਲਿਆ ਸੀ, ਕਹਿਣ ਲੱਗਾ, ਭਰਾਵੋ, ਲੋਕਾਂ ਨੂੰ ਵਿਖਾਉਣ ਵਾਸਤੇ ਕੋਈ ਵੀ ਕਾਰਜ ਕਰਨ ਦੀ ਲੋੜ ਨਹੀਂ। ਬਾਪੂ ਤੁਹਾਡੇ ਤੋਂ ਖੁਸ਼ ਹੋ ਕੇ ਨਹੀਂ ਗਿਆ। ਉਸਨੇ ਅਖੀਰਲੀ ਵਾਰੀ ਬਚਨ ਕਿਹਾ ਸੀ ਕਿ ਮੈਨੂੰ ਮਾਣ ਹੈ ਕਿ ਮੇਰੇ ਕੋਲ ਇੱਕ ਪੁੱਤ ਹੈ, ਮੈਂ ਇੱਕ ਪੁੱਤ ਜੰਮਿਆ ਹੈ। ਉਸਨੇ ਤੇ ਤੁਹਾਨੂੰ ਪੁੱਤ ਵੀ ਨਹੀਂ ਗਿਣਿਆ, ਪੁੱਤਾਂ 'ਚ ਵੀ ਨਹੀਂ ਗਿਣਿਆ। ਤੇ ਪਿਆਰਿਓ, ਤੁਸੀਂ ਕਿਸ ਕਾਰਜ ਵਾਸਤੇ ਆਏ ਹੋ? ਮੈਂ ਆਪਣੇ ਬਾਪੂ ਦੀ ਸਾਂਭ ਸੰਭਾਲ ਵਾਸਤੇ ਜਿਵੇਂ ਦਾ ਵੀ ਪ੍ਰੋਗਰਾਮ ਹੋਵੇਗਾ, ਜਿਵੇਂ ਦਾ ਵੀ ਪ੍ਰਸ਼ਾਦਾ ਮੇਰੇ ਕੋਲੋਂ ਛਕਾਇਆ ਜਾਵੇਗਾ, ਇਹ ਸਾਰਾ ਕੁਝ ਮੈਂ ਆਪ ਹੀ ਕਰਾਂਗਾ, ਤੁਹਾਨੂੰ ਇਸ ਦੇ ਵਿੱਚ ਕਰਨ ਦੀ ਲੋੜ ਨਹੀਂ। ਤੇ ਅੱਜ ਵੀ ਆਪਾਂ ਇਦਾਂ ਹੀ ਵੇਖਦੇ ਹਾਂ, ਬੱਚਾ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਭਰਾ ਦੇ ਕੋਲ ਮਾਪੇ ਰਹਿ ਰਹੇ ਹੋਣ ਨਾ, ਉੱਥੇ ਜਾ ਕੇ ਰਾਜੀ ਨਹੀਂ ਕਿ ਕਿਤੇ ਮਾਂ ਮੇਰੇ ਕੋਲੋਂ 100-200 ਰੁਪਈਆ ਹੀ ਨਾ ਮੰਗ ਲਵੇ, ਕਿਤੇ ਬਾਪੂ ਇਹ ਨਾ ਕਹਿ ਦੇਵੇ ਕਿ ਮੈਨੂੰ ਦੁਕਾਨ ਦੇ ਉੱਤੋਂ, ਹਾਂ, ਡਾਕਟਰ ਦੇ ਕੋਲੋਂ ਦਵਾਈ ਲਿਆ ਦੇ, ਕਿਤੇ ਇਹ ਨਾ ਕਹਿ ਦੇਵੇ ਕਿ ਅਸੀਂ ਕੱਪੜੇ ਲਿਆਉਣੇ ਹਨ, ਕੋਈ ਗਰਮ ਕੱਪੜਾ ਹੀ ਸਾਨੂੰ ਲਿਆ ਦੇ, ਤੇ ਅਸੀਂ ਜਾਣਾ ਵੀ ਛੱਡ ਦਿੰਦੇ। ਤੇ ਗੁਰੂ ਪਿਆਰ ਵਾਲਿਓ, ਇਵੇਂ ਦੇ ਹਾਲਾਤ ਨੇ ਸਾਡੇ। ਤੇ ਉਸ ਬੱਚੇ ਨੇ ਇਸ ਤਰੀਕੇ ਦੇ ਨਾਲ ਕਹਿਣ ਲੱਗੇ ਆਪਣੇ ਬਾਪੂ ਦੀ ਸੇਵਾ ਕੀਤੀ ਤੇ ਅਕਾਲ ਪੁਰਖ ਨੇ ਉਸ ਨੂੰ ਭਾਗ ਵੀ ਬਹੁਤ ਲਾਏ। ਸਾਖੀ ਹੋਰ ਵੀ ਬਹੁਤ ਲੰਬੇਰੀ, ਪਰ ਜਿਹੜੀ ਮੇਨ ਗੱਲ ਸੀ ਕਿ ਜਦੋਂ ਚੰਗੀ ਕੁੱਖ ਵਾਲੀ ਧੀ ਘਰ ਦੇ ਵਿੱਚ ਨੂੰਹ ਬਣ ਕੇ ਆਉਂਦੀ ਹੈ ਤੇ ਉਹ ਆਪਣੇ ਪਤੀ ਦੇ ਪਰਿਵਾਰ ਨੂੰ ਆਪਣਾ ਪਰਿਵਾਰ ਜਾਣ ਕੇ ਤੇ ਫਿਰ ਉਸ ਦੀ ਸਾਂਭ ਸੰਭਾਲ ਕਰਦੀ। ਉਹ ਆਪਣੇ ਪਤੀ ਦੇ ਫਰਜ਼ਾਂ ਦੀ ਜਿਹੜੀ ਪਹਿਚਾਣ ਕਰਕੇ ਕਿ ਉਸ ਦੇ ਪਰਿਵਾਰ ਪ੍ਰਤੀ ਕੀ ਫਰਜ਼ ਹਨ, ਤੇ ਉਹ ਸਾਰੇ ਫਰਜ਼ ਆਪ ਨਿਭਾਉਂਦੀ ਹੈ। ਇਸ ਕਰਕੇ ਕਦੀ ਵੀ ਆਪਣੇ ਮਨ ਦੇ ਵਿੱਚ ਇਹ ਚਿਤਾਰਦੀ ਨਹੀਂ ਕਿ ਮੈਂ ਇਸ ਘਰ ਦੇ ਵਿੱਚ ਆ ਕੇ ਕੁਝ ਵੱਖਰਾ ਕਰਨਾ ਹੈ ਜਾਂ ਮੈਂ ਇਸ ਪਰਿਵਾਰ ਦੇ ਵਿੱਚ ਆ ਕੇ ਆਪਣੀ ਚੌਧਰ ਜਿਹੜੀ ਅਖਤਿਆਰ ਕਰਨੀ ਹੈ। ਜਿਹੜੀਆਂ ਚੌਧਰਾਂ ਅਖਤਿਆਰ ਕਰਦੀਆਂ, ਉਹ ਨੂੰਹ ਅਖਵਾਉਣ ਦੇ ਹੱਕਦਾਰ ਨਹੀਂ ਹੁੰਦੀਆਂ। ਜਿਹੜੀਆਂ ਸੇਵਾ ਤੇ ਭਾਵਨਾ ਦੇ ਨਾਲ ਪਰਿਵਾਰ ਦਾ ਹਿੱਸਾ ਬਣਦੀਆਂ ਨੇ, ਜਿਹੜੀਆਂ ਅਸਲ ਦੇ ਵਿੱਚ ਆਪਣੇ ਪਤੀ ਦੇ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਦੀਆਂ ਨੇ, ਉਹੀ ਅਸਲ ਦੇ ਵਿੱਚ ਘਰ ਦੀਆਂ ਨੂੰਹਾਂ ਧੀਆਂ ਅਖਵਾਉਣ ਦਾ ਹੱਕਦਾਰ ਹੁੰਦੀਆਂ ਨੇ। ਇਸ ਕਰਕੇ ਆਓ ਆਪਣੇ ਘਰਾਂ ਦੇ ਵਖਰੇਵੇਂ ਖਤਮ ਕਰੀਏ, ਆਪਣੇ ਪਰਿਵਾਰਾਂ ਦੇ ਵਿੱਚ ਇਕਜੁੱਟ ਰਹੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗੱਜ ਕੇ ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।